ਇੱਕ ਸੁੱਖ ਹੈ ਇੰਦਰਿਆ ਦੀ, ਆਇਆ ਚਲਾ ਗਿਆ, ਅਫਸੋਸ ਦੇ ਗਿਆ। ਇੱਕ ਸੁੱਖ ਹੋਵੇ ਜਿਹਨੂੰ ਕੋਈ ਦੁਨੀਆ ਦੀ ਤਾਕਤ ਨਹੀਂ ਖੋ ਸਕਦੀ, ਮੌਤ ਵੀ ਨਹੀਂ ਖੋ ਸਕਦੀ ਜੀ। ਉਹ ਸੁੱਖ ਐਸਾ ਹੈ। ਮਹਾਰਾਜ ਤੇ ਸਦੀਆਂ ਪਹਿਲਾਂ ਕਹਿ ਗਏ, ਮੈਂ ਵੀ ਆ, ਮੈਂ ਕਹਾਂਗਾ ਵੀ ਇੰਨਾ ਮੇਰਾ ਸੈੱਟ ਹੋ ਜਾਏ ਕੰਮ, ਸੱਚੀ ਜੋ ਮਨ ਕਹਿੰਦੇ ਸਾਡੇ, ਇੰਨਾ ਪੈਸਾ ਹੋ ਗਿਆ ਬਸ ਆ ਸੁਖੀ ਜੀ। ਦੂਜਾ ਕਹਿੰਦਾ ਪੈਸਾ ਇੰਨਾ ਕਮਾਇਆ ਕਿਤੇ ਘੁੰਮ ਫਿਰ ਕੇ ਆਈਏ, ਮੌਜ ਮੇਲੇ ਮਸਤੀਆਂ ਕਰਕੇ ਆਈਏ, ਫਿਰ ਸੁਖੀ ਹੋ ਜਾਂਗੇ। ਮਹਾਰਾਜ ਕਹਿੰਦੇ ਸੁੱਖ ਨਹੀਂ ਬਹੁਤ ਹੈ ਧਨ ਖਾਟੇ, ਬਹੁਤ ਸਾਰੀ ਦੌਲਤ ਇਕੱਠੀ ਹੋ ਗਈ ਫਿਰ ਸੁੱਖ ਮਿਲ ਜੂਗਾ। ਸੁੱਖ ਨਹੀਂ ਪੇਖੈ ਨ੍ਰਿਤ ਨਾਟੈ, ਜੇ ਤੂੰ ਨ੍ਰਿਤ ਦਰ ਸਮਝ ਗਿਆ ਨੱਚਣ ਵਾਲੇ, ਨਾਟੇ ਦਰ ਤੇ ਨਾਟਕ ਹੈ ਜਿਵੇਂ ਫਿਲਮਾਂ ਬਣਦੀਆਂ ਨੇ, ਤੂੰ ਲਾਈਵ ਸ਼ੋਅ ਜਿੰਨੇ ਮਰਜ਼ੀ ਰਾਤ ਨੂੰ ਨੱਚ ਟੱਪ ਕੇ ਆ ਜਾ, ਚੇਤੇ ਰੱਖੀ ਸਵੇਰੇ ਫਿਰ ਤੂੰ ਦੁਖੀ ਹੋਣਾ, ਸੁਖੀ ਤੂੰ ਕੋਈ ਨਹੀਂ ਹੋਣਾ। ਪਰ ਇੱਕ ਬੇਨਤੀ ਜੇ ਗੁਰਮੁਖੋ, ਸੌਣ ਲੱਗਿਆਂ ਸਿਰਫ ਦਸ ਮਿੰਟ ਕਿਤੇ ਧਿਆਨ 'ਚ ਬੈਠ ਕੇ ਗੁਰੂ ਗੁਰੂ ਜਪ ਲਵੋ, ਸਤਿਗੁਰੂ ਤੋਂ ਭੈ ਖਾ ਕੇ ਕਹਿਣਾ ਸਵੇਰੇ ਅੰਦਰ ਨੂੰ ਸਕੂਨ ਮਿਲਿਆ ਹੋਵੇਗਾ।